ਕੰਗਨਾ ਰਣੌਤ ਮੁਰਦਾਬਾਦ, ਮੁਰਦਾਬਾਦ, ਲਾਓ ਅੱਗ। ਸੈਂਸਰ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੰਗਨਾ ਰਣੌਤ ਜਿਹੜੀ ਨਵੀਂ ਫਿਲਮ ਆ ਰਹੀ ਹੈ ਐਮਰਜੈਂਸੀ, ਉਹਦੇ ਕਰਕੇ ਪੁਤਲਾ ਫੂਕਿਆ ਗਿਆ ਹੈ ਜੀ। ਕਿਉਂ ਇਹ ਨੌਜਵਾਨ ਮਾਤਾ ਗੁਜਰੀ ਕਾਲਜ ਦੇ ਜਿਹੜੇ ਸਮੂਹ ਵਿਦਿਆਰਥੀ ਨੇ, ਨੌਜਵਾਨ ਨੇ, ਉਹਨਾਂ ਵੱਲੋਂ ਫੂਕਿਆ ਗਿਆ, ਕਿਉਂਕਿ ਉਹਦੇ ਵਿੱਚ ਜਿਹੜੀ ਗਲਤ ਜਾਣਕਾਰੀ ਹੈ ਉਹ ਸਿੱਖਾਂ ਪ੍ਰਤੀ ਦਿੱਤੀ ਗਈ ਹੈ।
ਕੰਗਨਾ ਰਣੌਤ ਮੁਰਦਾਬਾਦ, ਕੰਗਨਾ ਰਣੌਤ ਮੁਰਦਾਬਾਦ, ਕੰਗਨਾ
ਉੱਥੇ ਸਿੱਖਾਂ ਨੂੰ ਅੱਤਵਾਦੀ ਬਣਾ ਕੇ ਪੇਸ਼ ਕੀਤਾ ਗਿਆ, ਜੋ ਕਿ ਗਲਤ ਗੱਲ ਹੈ। ਕਿਸਾਨ ਹੈ ਕੋਈ, ਉਹਦੀ ਫਸਲ 'ਚ ਜਦੋਂ ਅਵਾਰਾ ਪਸ਼ੂ ਵੜਦੇ ਨੇ, ਜੇ ਉਹਦਾ ਉਹਨਾਂ ਨੂੰ ਨਾ ਕੱਢੇ ਤਾਂ ਉਹਦੀ ਫਸਲ ਖਰਾਬ ਹੋ ਜਾਂਦੀ ਹੈ। ਵੀ ਕੰਗਨਾ ਰਣੌਤ ਸਿੱਖਾਂ ਦੀ ਕਿਰਦਾਰ ਕੁਸ਼ੀ ਕਰ ਰਹੀ ਹੈ, ਜੇ ਅਸੀਂ ਇਹਦਾ ਵਿਰੋਧ ਨਾ ਕਰਾਂਗੇ ਸਾਡੀ ਕਿਰਦਾਰ ਰੂਪੀ ਫਸਲ ਨੂੰ ਖਰਾਬ ਕਰ ਦੂਗੀ। ਸੋ ਇਸ ਕਰਕੇ ਇਸ ਫਿਲਮ ਦਾ ਵਿਰੋਧ ਕਰ ਰਹੇ ਹਾਂ।
ਸੈਂਸਰ ਬੋਰਡ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹਨਾਂ ਨੇ ਦੰਗੇ ਕਰਵਾਉਣੇ ਨੇ, ਹੋਰ ਕੋਈ ਨਹੀਂ ਜੀ ਸਰਕਾਰ ਦੀ ਮਨਸ਼ਾ ਹੈਗੀ। ਪੰਜਾਬ ਕਦੇ ਨਾ ਵੱਖ ਸੀ, ਨਾ ਵੱਖ ਹੋਏਗਾ ਤੇ ਨਾ ਪੰਜਾਬ ਨੂੰ ਕੋਈ ਹਰਾਉਣ ਵਾਲਾ ਜੰਮਿਆ ਤੇ ਨਾ ਪੰਜਾਬ ਅੱਜ ਤੱਕ ਹਾਰਿਆ ਜੀ। ਕਿਰਪਾ ਸਾਡੇ ਗੁਰੂ ਸਾਹਿਬ ਦੀ ਬਹੁਤ ਹੈ ਜੀ।
ਕੰਗਨਾ ਰਣੌਤ ਜਿਹੜੀ ਨਵੀਂ ਫਿਲਮ ਆ ਰਹੀ ਹੈ ਐਮਰਜੈਂਸੀ, ਉਹਦੇ ਕਰਕੇ ਪੁਤਲਾ ਫੂਕਿਆ ਗਿਆ ਹੈ ਜੀ। ਕਿਉਂ ਇਹ ਨੌਜਵਾਨ ਮਾਤਾ ਗੁਜਰੀ ਕਾਲਜ ਦੇ ਜਿਹੜੇ ਸਮੂਹ ਵਿਦਿਆਰਥੀ ਨੇ, ਨੌਜਵਾਨ ਨੇ, ਉਹਨਾਂ ਵੱਲੋਂ ਫੂਕਿਆ ਗਿਆ, ਕਿਉਂਕਿ ਉਹਦੇ ਵਿੱਚ ਜਿਹੜੀ ਗਲਤ ਜਾਣਕਾਰੀ ਹੈ ਉਹ ਸਿੱਖਾਂ ਪ੍ਰਤੀ ਦਿੱਤੀ ਗਈ ਹੈ। ਕਿਉਂਕਿ ਜਿਹੜਾ ਉਦੋਂ ਮੋਰਚਾ ਲੱਗਿਆ ਸੀ ਉਹ ਧਰਮ ਯੁੱਧ ਮੋਰਚਾ ਦੋ ਕਾਰਨਾਂ ਕਰਕੇ ਲੱਗਿਆ ਸੀ। ਉਹਦੇ ਵਿੱਚ ਹਿੰਦੂ ਭਰਾਵਾਂ ਲਈ ਇਹ ਸੀ ਕਿ ਇਹਨਾਂ ਦੀਆਂ ਦੁਕਾਨਾਂ ਦਾ ਜਿਹੜਾ ਟੈਕਸ ਹੈ ਉਹ ਮਾਫ ਕੀਤਾ ਜਾਵੇ ਤੇ ਜਿਹੜੇ ਪੰਜਾਬ ਦੇ ਕਿਸਾਨ ਨੇ ਉਹਨਾਂ ਨੂੰ ਸਹੀ ਫਸਲਾਂ ਦਾ ਮੁੱਲ ਦਿੱਤਾ ਦਿੱਤਾ ਜਾਵੇ। ਪਰ ਉੱਥੇ ਸਿੱਖਾਂ ਨੂੰ ਅੱਤਵਾਦੀ ਬਣਾ ਕੇ ਪੇਸ਼ ਕੀਤਾ ਗਿਆ, ਜੋ ਕਿ ਗਲਤ ਗੱਲ ਹੈ।
ਸਿੱਖਾਂ ਦਾ ਅਕਸ ਵਿਗਾੜਿਆ ਜਾ ਰਿਹਾ ਜੀ ਇਸ ਫਿਲਮ 'ਚ।
ਸੋ ਇਸ ਸੋ ਇਸ ਕਰਕੇ ਜਿਹੜਾ ਸਿੱਖਾਂ ਦਾ ਸਿੱਖਾਂ ਦੀ ਕਿਰਦਾਰ ਕੁਸ਼ੀ ਕੀਤੀ ਗਈ ਹੈ ਕੰਗਣਾ ਦੇ ਵੱਲੋਂ, ਇਸ ਦਾ ਵਿਰੋਧ ਕੀਤਾ ਗਿਆ ਪੁਤਲਾ ਫੂਕ ਕੇ। ਤੇ ਦੂਜੀ ਗੱਲ ਇਹ ਹੈ, ਮੰਨ ਲਓ ਹੁਣ ਕਿਸਾਨ ਹੈ ਕੋਈ, ਉਹਦੀ ਫਸਲ 'ਚ ਜਦੋਂ ਅਵਾਰਾ ਪਸ਼ੂ ਵੜਦੇ ਨੇ, ਜੇ ਉਹਦਾ ਉਹਨਾਂ ਨੂੰ ਨਾ ਕੱਢੇ ਤਾਂ ਉਹਦੀ ਫਸਲ ਖਰਾਬ ਹੋ ਜਾਂਦੀ ਹੈ। ਵੀ ਕੰਗਨਾ ਰਣੌਤ ਸਿੱਖਾਂ ਦੀ ਕਿਰਦਾਰ ਕੁਸ਼ੀ ਕਰ ਰਹੀ ਹੈ, ਜੇ ਅਸੀਂ ਇਹਦਾ ਵਿਰੋਧ ਨਾ ਕਰਾਂਗੇ ਸਾਡੀ ਕਿਰਦਾਰ ਰੂਪੀ ਫਸਲ ਨੂੰ ਖਰਾਬ ਕਰ ਦੂਗੀ। ਸੋ ਇਸ ਕਰਕੇ ਇਸ ਫਿਲਮ ਦਾ ਵਿਰੋਧ ਕਰ ਰਹੇ ਹਾਂ। ਸਰਕਾਰ ਨੂੰ ਵੀ ਅਪੀਲ ਹੈ ਕਿ ਇਸ ਫਿਲਮ ਨੂੰ ਬੈਨ ਕੀਤਾ ਜਾਵੇ। ਸੋ ਬਾਕੀ ਮੇਰੇ ਵੀਰ ਨੇ ਉਹ ਦੋ ਚਾਰ ਗੱਲਾਂ ਦੱਸਣਗੇ।
ਭਾਜੀ ਗੱਲ ਇਹ ਆ ਜੀ, ਇਹ ਸਾਨੂੰ ਇਸ ਮੇਰਾ ਨਾਮ ਗੁਲਾਬ ਸਿੰਘ ਹੈ ਜੀ, ਪਿੰਡ ਮੰਡੋਕਲਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ।
ਨਾਮ ਕੀ ਹੈ ਤੁਹਾਡਾ? ਅੱਜ ਦਾ ਜੋ ਪ੍ਰੋਟੈਸਟ ਹੈ, ਇਹਦਾ ਕੀ ਕਾਰਨ?
ਇਸ ਦਾ ਕਾਰਨ ਇਹ ਹੈ ਜੀ, ਜੋ ਕੰਗਨਾ ਰਣੌਤ ਦੀ ਐਮਰਜੈਂਸੀ ਪਿਕਚਰ ਆ ਰਹੀ ਹੈ ਜੀ, ਉਹਦੇ ਵਿੱਚ ਸਿੱਖਾਂ ਦਾ ਕਿਰਦਾਰ ਇਹਨਾਂ ਨੇ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਹੈ ਜੀ। ਸਿੱਖਾਂ ਨੂੰ ਅੱਤਵਾਦੀ, ਵੱਖਵਾਦੀ ਕਰਾਰ ਦਿੱਤਾ ਗਿਆ ਜੀ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਗਲਤ ਸਾਬਤ ਕਰਨ ਵਾਸਤੇ ਇਹਨਾਂ ਨੇ ਉਹਦੇ ਵਿੱਚ ਇੱਕ ਇਸ ਉਸ ਬੰਦੇ ਦਾ ਰੋਲ ਲਿਆ ਜਿਸ ਦੇ ਸਿਰ ਤੇ ਕੋਈ ਵਾਲ ਨਹੀਂ। ਤੇ ਸਿੱਖ ਕਦੇ ਵੀ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਨਗੇ ਜਦੋਂ ਸਾਡੇ ਹੀ ਪੰਜਾਬ ਦੇ ਵਿੱਚ ਸਾਨੂੰ ਹੀ ਬਦਨਾਮ ਕਰ ਦਿੱਤਾ ਜਾਂਦਾ ਜੀ। ਸਿੱਖ ਤੇ ਹਿੰਦੂਆਂ ਦੇ ਵਿੱਚ ਇਹਨਾਂ ਨੇ ਪਾੜਾ ਪਵਾ ਕੇ ਇਹਨਾਂ ਨੇ ਦੰਗੇ ਕਰਵਾਉਣੇ ਨੇ, ਹੋਰ ਕੋਈ ਨਹੀਂ ਜੀ ਸਰਕਾਰ ਦੀ ਮਨਸ਼ਾ ਹੈਗੀ। ਪੰਜਾਬ ਕਦੇ ਨਾ ਵੱਖ ਸੀ, ਨਾ ਵੱਖ ਹੋਏਗਾ ਤੇ ਨਾ ਪੰਜਾਬ ਨੂੰ ਕੋਈ ਹਰਾਉਣ ਵਾਲਾ ਜੰਮਿਆ ਤੇ ਨਾ ਪੰਜਾਬ ਅੱਜ ਤੱਕ ਖਾ ਰਿਹਾ ਜੀ। ਕਿਰਪਾ ਸਾਡੇ ਗੁਰੂ ਸਾਹਿਬ ਦੀ ਬਹੁਤ ਹੈ ਜੀ, ਅਸੀਂ ਇਹਨਾਂ ਤੋਂ ਲੈਣਾ ਕੀ ਹੈ ਜੀ? ਇਹ ਜੇ ਹਿੰਦੂ ਰਾਸ਼ਟਰ ਦੀ ਇਹ ਮੰਗ ਕਰਦੇ ਆ ਤਾਂ ਅਸੀਂ ਖਾਲਿਸਤਾਨ ਦੀ ਮੰਗ ਕਰਦੇ ਆ, ਤਾਂ ਇਹ ਕੀ ਮਤਲਬ ਹੋਇਆ ਵੀ ਅਸੀਂ ਗਲਤ ਹੋ ਗਏ ਜੀ? ਅੱਜ ਤੱਕ ਸੰਤਾਂ ਨੇ ਕਦੇ ਵੀ ਇਹ ਨਹੀਂ ਕਿਹਾ ਹੈਗਾ। ਅਨੰਦਪੁਰ ਸਾਹਿਬ ਦਾ ਮਤਾ ਪੜ੍ਹ ਲਿਓ ਜੀ, ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਜਿੰਨੀਆਂ ਫੈਸਿਲਿਟੀਆਂ ਸਿੱਖਾਂ ਵਾਸਤੇ ਸੀ, ਉਨੀਆਂ ਹਿੰਦੂਆਂ ਵਾਸਤੇ ਸੀ। ਕਦੇ ਸਿੱਖਾਂ ਦੇ ਵਾਸਤੇ ਇਹਨਾਂ ਨੇ ਕੁਛ ਨਹੀਂ ਸੋਚਿਆ ਜੀ।
ਠੀਕ।